ਮਦਮ ਨਹਿਮਕ ਮੰਤਰੀ ਭਗਵਾਨਤਮਨ ਫਾਜ਼ਲ ਕਾ ਪਹੁੰਚੇ ਇਸ ਦੌਰਾਨ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ 70 ਸਾਲਾਂ ਬਾਅਦ ਬੱਲੂਆਣਾ ਵਿੱਚ ਬਣੇ ਸਰਕਾਰੀ ਕਾਲਜ ਅਤੇ ਅਬੋਹਰ ਵਿੱਚ ਬਣੇ ਨਵੇਂ ਵਾਟਰ ਵਰਕਸ ਪ੍ਰੋਜੈਕਟ ਨੂੰ ਮੁਕੰਮਲਿਤ ਕੀਤਾ ਇਸ ਦੌਰਾਨ ਉਹਨਾਂ ਨੇ ਸੁਖਬੀਰ ਬਾਦਲ ਤੇ ਨਿਸ਼ਾਨਾ ਸਾਧਿਆ ਹੋਣਾ ਕਿਹਾ ਕਿ ਇਹਨਾਂ ਪ੍ਰੋਜੈਕਟਾਂ ਵਿੱਚ ਇੰਨੀ ਦੇਰੀ ਇਸ ਲਈ ਹੋਈ ਕਿਉਂਕਿ ਇਹਨਾਂ ਲਈ ਜ਼ਿੰਮੇਵਾਰ ਲੋਕਾਂ ਨੇ ਇਸ ਗੱਲ ਦਾ ਧਿਆਨ ਨਹੀਂ ਦਿੱਤਾ ਇਸ ਦਿਨਾਂ ਲਈ ਸੀਐਮ ਭਗਵਾਨਤਮਨ ਨੇ ਸੁਖਬੀਰ ਬਾਦਲ ਤੇ ਕੈਪਟਨ ਨੂੰ ਆੜੇ ਹੱਥੀ ਲੈਂਦੇ ਕਿਹਾ ਕਿ ਇਹ ਲੋਕ ਮਹਿਲਾ ਵਿੱਚ ਪੈਦਾ ਹੋਏ ਜਨਮ ਹੁੰਦਿਆਂ ਹੀ ਸੋਨੇ ਦੇ ਚਮਚੇ ਮੂੰਹ ਵਿੱਚ ਸਨ ਉਹਨਾਂ ਨੇ ਪਹਾੜਾਂ ਦੇ ਸਕੂਲਾਂ ਵਿੱਚ ਪੜ੍ਹਾਈ ਕੀਤੀ ਮੈਨੂੰ ਬਹੁਤ ਖੁਸ਼ੀ ਹੈ ਕਿ ਹੁਣ ਬਿਸ਼ਨੋਈ ਭਾਈਚਾਰੇ ਦੇ ਬੱਚੇ ਪੜ੍ਹ ਲਿਖ ਕੇ ਅਫਸਰ ਬਣਨਗੇ ਜੀਜਾ ਸਾੜਾ ਕਾਲਾ ਮਾਲਾ ਬਸਾਹੀ ਚਲੀ ਗਿਆ ਹੋਰ ਕੀ ਕਰੀ ਜੀ ਕੁਦਰਤ ਬਹੁਤ ਗਲਵਾਨ ਹੈ ਜੀ ਪ੍ਰਮਾਤਮਾ ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ ਦੇਖ ਹੀ ਰਹੇ ਹੋਗੇ ਅੱਜ ਕੱਲ ਤੁਸੀਂ ਟੀਵੀ ਤੇ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਵਕਤ ਪਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ ਡਰੀਏ ਮਹਾਰਾਜ ਤੋਂ ਉੱਚੇ ਬੋਲ ਨਾ ਬੋਲੀਏ ਕਰਤਾ ਰੋਂ ਡਰੀਏ ਜੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ ਪਾਏ ਵੀ ਆ ਪਾਚ ਅੱਜ ਦੇ ਕੰਮ ਹੀ ਨਹੀਂ ਕੀਤੇ ਲੋਕਾਂ ਨੂੰ ਟਿੱਚ ਸਮਝਿਆ ਟਿੱਚ ਲੋਕ ਕਹਿੰਦੇ ਚਲੋ ਕੋਈ ਨਹੀਂ ਪਬਲਿਕ ਹੈ ਜੀ ਚੁੱਪ ਰਹੇ 5 ਸਾਲ ਬੁੱਲਾਂ ਨੂੰ ਜਿੰਦੇ ਲਾ ਲੈਣ 10 ਸਾਲ ਦਿਲ ਤੇ ਪੱਥਰ ਰੱਖ ਲੈਣ 15 ਸਾਲ ਘੁੱਟ-ਘੁੱਟ ਕੇ ਜਿਉ ਲੈਣ 20 ਸਾਲ ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ ਫਿਰ 20 ਸਾਲਾਂ ਦਾ ਸਹਾਰਾ 20 ਮਿੰਟਾਂ ਚ ਲੈ ਲੈਂਦੀ ਹੈ ਜਨਾਬ ਇਹ ਪਬਲਿਕ ਹੈ ਪਬਲਿਕ ਇਹ ਲੋਕ ਨੇ ਕਿਸਾਨਾਂ ਵੱਲੋਂ 6 ਦਸੰਬਰ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਹੈ ਇਸ ਸਬੰਧੀ ਕਿਸਾਨ ਲੀਡਰ ਸਰਵਜ ਸਿੰਘ ਪਧੇਰ ਨੇ ਕਿਹਾ ਹੈ ਕਿ ਪਹਿਲੇ ਮਰਜੀਵੜੇ ਜਥੇ ਵਿੱਚ 101 ਕਿਸਾਨ ਸ਼ਾਮਲ ਹੋਣਗੇ ਇਹ ਜਥਾ ਅੱਜ 1 ਵਜੇ ਰਵਾਨਾ ਹੋਵੇਗਾ ਦਿੱਲੀ ਹਾਈ ਕੋਰਟ ਨੇ ਕਾਂਗਰਸੀ ਨੇਤਾ ਨਵਜੋਤ ਸਿੱਧੂ ਨੂੰ ਉਨ੍ਹਾਂ ਦੇ ਕੁਦਰਤੀ ਉਪਚਾਰਾਂ ਬਾਰੇ ਆਪਣੀ ਪਤਨੀ ਨੂੰ ਸਟੇਜ ਚਾਰ ਦੇ ਕੈਂਸਰ ਤੋਂ ਠੀਕ ਹੋਣ ਵਿੱਚ ਮਦਦ ਕਰਨ ਬਾਰੇ ਜਨਤਕ ਬਿਆਨਾਂ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ ਅਦਾਲਤ ਨੇ ਇਸ ਪ੍ਰਗਟਾਵੇ ਦੀ ਆਜ਼ਾਦੀ ਤੇ ਮੌਲਿਕ ਅਧਿਕਾਰ ਦਾ ਹਵਾਲਾ ਦਿੱਤਾ ਅਦਾਲਤ ਨੇ ਕਿਹਾ ਕਿ ਦੇਸ਼ ਵਿੱਚ ਹਜੇ ਵੀ ਪ੍ਰਗਟਾਵੇ ਦੀ ਆਜ਼ਾਦੀ ਹੈ ਚੀਫ ਜਸਟਿਸ ਮਨਮੋਹਨ ਅਤੇ ਚੀਫ ਜਸਟਿਸ ਕੁਸ਼ਾਰ ਰਾਓ ਦੇ ਬੈਂਚ ਨੇ ਕਿਹਾ ਕਿ ਸਿੱਧੂ ਨੇ ਸਿਰਫ ਆਪਣੇ ਵਿਚਾਰ ਪ੍ਰਗਟ ਕੀਤੇ ਸਨ ਜਿਸ ਵਿੱਚ ਨਿਆਂਕ ਦਖਲ ਦੀ ਲੋੜ ਨਹੀਂ ਸੀ ਪੀਟੀਸ਼ਨਰ ਆਪਣੀ ਜਵਾਬੀ ਦਾਅਵੇ ਕਰਨ ਲਈ ਆਜ਼ਾਦ ਹਨ ਬੈਂਚ ਨੇ ਕਿਹਾ ਕਿ ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਦਾਅਵੇ ਦਾ ਜਵਾਬ ਦੇਣਾ ਚਾਹੀਦਾ ਹੈ ਪਰਟਾਵੀ ਦੀ ਆਜ਼ਾਦੀ ਦੇ ਨਾਲ ਜਵਾਬ ਦਿਓ ਕਰਨੀ ਕਾਰਵਾਈ ਜਾਂ અપਮਾਨ ਦੇ ਡਰੋਂ ਉਹਨਾਂ ਦੀ ਬੋਲਣ ਦੀ ਆਜ਼ਾਦੀ ਤੇ ਰੋਕ ਲਗਾ ਕੇ ਨਹੀਂ ਦਾਅਦਿਕੀ ਦਿੱਲੀ ਹਾਈ ਕੋਰਟ ਨੇ ਕੈਂਸਰ ਦੇ ਇਲਾਜ ਨੂੰ ਲੈ ਕੇ ਕਾਂਗਰਸ ਦੇ ਨੇਤਾ ਨਵਜੋਤ ਸਿੰਘ ਦੇ ਦਾਅਵੇ ਵਿਰੁੱਧ ਦਾਇਰ ਪੀਟੀਸ਼ਨ ਤੇ ਬੁੱਧਵਾਰ ਵਿਚਾਰ ਕਰਨ ਤੋਂ ਇਨਕਾਰ ਕਰ ਦਿੱਤਾ ਇਸ ਨੂੰ ਰੱਦ ਕਰ ਦਿੱਤਾ ਨਵਜੋਤ ਸਿੰਘ ਨੇ ਆਪਣੇ ਦਾਅਵੇ ਵਿੱਚ ਕਿਹਾ ਸੀ ਕਿ ਕੁਝ ਇਲਾਜਾਂ ਨੇ ਉਹਨਾਂ ਦੀ ਪਤਨੀ ਨੂੰ ਸਟੇਜ 4 ਤੇ ਕੈਂਸਰ ਨਾਲ ਲੜਨ ਵਿੱਚ ਮਦਦ ਕੀਤੀ ਅਦਾਲਤ ਨੇ ਕਿਹਾ ਕਿ ਦੇਸ਼ ਵਿੱਚ ਹਜੇ ਵੀ ਪ੍ਰਗਟਾਵੇ ਦੀ ਆਜ਼ਾਦੀ ਹੈ ਚੀਫ ਜਸਟਿਸ ਮਨਮੋਹਨ ਅਤੇ ਚੀਫ ਜਸਟਿਸ ਤਸ਼ਾਰਾ ਰਾਉਟ ਤੇ ਬੈਂਚ ਨੇ ਕਿਹਾ ਕਿ ਸਾਬਕਾ ਕ੍ਰਿਕਟਰ ਨੇ ਸਿਰਫ ਆਪਣੇ ਵਿਚਾਰ ਪ੍ਰਗਟ ਕੀਤੇ ਸਨ ਪਟੀਸ਼ਨਰ ਕਰਤਾ ਵੀ ਆਪਣਾ ਜਵਾਬੀ ਦਾਵਾ ਪੇਸ਼ ਕਰਨ ਲਈ ਆਜ਼ਾਦ ਹੈ ਬੈਂਚ ਨੇ ਇਹ ਵੀ ਕਿਹਾ ਕਿ ਪਟੀਸ਼ਨਰ ਇਹ ਨਹੀਂ ਕਹਿ ਸਕਦਾ ਕਿ ਪ੍ਰਗਟਾਵੇ ਦੀ ਆਜ਼ਾਦੀ 'ਤੇ ਰੋਕ ਲਾਣੀ ਚਾਹੀਦੀ ਹੈ ਪਟੀਸ਼ਨਰ ਉਹਨਾਂ ਦੇ ਦਾਅਵੇ ਦਾ ਜਵਾਬ ਦੇ ਸਕਦਾ ਹੈ ਇਹ ਸਾਡਾ ਅਧਿਕਾਰ ਖੇਤਰ ਨਹੀਂ ਹੈ ਜੇ ਪਟੀਸ਼ਨਰ ਸਿੱਧੇ ਵਿਚਾਰਾਂ ਨਾਲ ਸਹਿਮਤ ਨਹੀਂ ਹਨ ਤਾਂ ਉਹਨਾਂ ਦੀ ਗੱਲ ਨਾ ਸੁਣੋ ਬਹੁਤ ਸਾਰੀਆਂ ਕਿਤਾਬਾਂ ਹਨ ਜੋ ਪਟੀਸ਼ਨਰ ਨੂ ਬੂਰੀਆਂ ਲੱਗ ਸਕਦੀਆਂ ਹਨ ਉਹਨਾਂ ਨੂੰ ਪਟੀਸ਼ਨਰ ਨਾ ਪੜੇ ਅਤੇ ਹੁਣ ਦਿੱਲੀ ਹਾਈ ਕੋਰਟ ਨੇ ਕੈਂਸਰ ਦੇ ਇਲਾਜ ਨੂੰ ਲੈ ਕੇ ਕਾਂਗਰਸ ਦੇ ਨੇਤਾ ਨਵਜੋਤ ਸਿੰਘ ਦੇ ਦਾਅਵੇ ਵਿਰੁੱਧ ਦਾਇਰ ਪਟੀਸ਼ਨ ਤੇ ਵਿਧਵਾਰ ਨੂੰ ਇਨਕਾਰ ਕਰ ਦਿੱਤਾ ਅਤੇ ਇਸ ਨੂੰ ਰੱਦ ਕਰ ਦਿੱਤਾ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨਾਰਾਇਣ ਸਿੰਘ ਚੋੜਾ ਨੂੰ ਪੁਲਿਸ ਵੱਲੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜਿੱਥੇ ਅਦਾਲਤ ਦੇ ਵੱਲੋਂ ਉਹਨਾਂ ਨੂੰ ਤਿੰਨ ਦਿਨਾ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਜਾਣਕਾਰੀ ਮੁਤਾਬਕ ਦੱਸਦੀ ਕਿ ਬੀਤੇ ਕੱਲ ਸੁਖਬੀਰ ਬਾਦਲ ਵੱਲੋਂ ਦਰਬਾਰ ਸਾਹਿਬ ਵਿਖੇ ਸੇਵਾ ਨਿਭਾਰੇ ਸਨ ਤਾਂ ਉਸ ਵੇਲੇ ਨਰੈਨ ਸਿੰਘ ਚੋੜਾ ਦੇ ਵੱਲੋਂ ਸੁਖਬੀਰ ਬਾਦਲ ਤੇ ਗੋਲੀ ਚਲਾ ਦਿੱਤੀ ਗਈ ਦੱਸਦੀ ਕਿ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਅਕਾਲੀ ਆਗੂ ਸੁਖਬੀਰ ਬਾਦਲ ਉੱਤੇ ਹਮਲਾ ਕਰਨ ਵਾਲੇ ਨਰੈਨ ਸਿੰਘ ਚੋੜਾ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਇਸ ਦੌਰਾਨ ਚੋੜਾ ਨੂੰ ਤਿੰਨ ਦਿਨਾ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਜਦੋਂ ਨਰਾਇਣ ਸਿੰਘ ਤੋੜਾ ਨੂੰ ਅਦਾਲਤ ਵਿੱਚ ਪੇਸ਼ ਕਰਨ ਲਈ ਲਿਆਂਦਾ ਜਾ ਰਿਹਾ ਸੀ ਤਾਂ ਇੱਕ ਮਹਿਲਾ ਮਠਿਆਈ ਦਾ ਡੱਬਾ ਲੈ ਕੇ ਖੜੀ ਸੀ ਅਤੇ ਉਸ ਤੋਂ ਬਾਅਦ ਖੂਬ ਹੰਗਾਮਾ ਹੋਇਆ। ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸਮੂਹ ਗੁਰਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਗਾਲ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਜੋ ਕੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਉੱਪਰ ਸਜ਼ਾ ਭੁਗਤ ਰਹੇ ਤਨਖਾਹ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੋ ਹਮਲਾ ਹੋਇਆ ਬਿਨਾਂ ਸ਼ੱਕ ਮੈਂ ਉਸ ਹਮਲੇ ਦੀ ਨਿਖੇਧੀ ਕਰਦਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਇਸ ਤਰ੍ਹਾਂ ਦਾ ਹਮਲਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅੱਗੇ ਗੁਰੂ ਰਾਮਦਾਸ ਦੇ ਦਰ ਦੇ ਅੱਗੇ ਬੈਠ ਕੇ ਹੱਥ ਵਿੱਚ ਵਰਸ਼ਾ ਲੈ ਕੇ ਪਹਿਰੇਦਾਰ ਦੀ ਸੇਵਾ ਕਰ ਰਿਹਾ ਹੋਵੇ ਭਾਵੇਂ ਕਿ ਉਹਨੂੰ ਸਜ਼ਾ ਤਨਖਾਹ ਲੱਗੀ ਉਹ ਭੁਗਤ ਰਿਹਾ ਹੋਵੇ ਉਹਦੇ ਉੱਤੇ ਹਮਲਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਮੈਂ ਉਹਦੀ ਸਖਤ ਸ਼ਬਦਾਂ 'ਚ ਨਖੇਦੀ ਕਰਦਾ ਦੂਸਰੇ ਪਾਸੇ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜਾ ਹਮਲਾ ਕਿਉਂ ਹੋਇਆ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ ਜਿਸ ਵੇਲੇ ਪੰਜ ਸਿੰਘ ਸਹਿਬਾਨਾ ਨੇ ਫੈਸਲਾ ਦਿੱਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਇੱਕ ਕਮੈਂਟ ਜਾਰੀ ਕੀਤਾ ਗਿਆ ਸੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕਿ ਬਾਕੀ ਸਭ ਠੀਕ ਸੁਖਬੀਰ ਸਿੰਘ ਬਾਦਲ ਪ੍ਰਤੀ ਵਰਤੀ ਨਰਮਾਈ ਜਿਹੜੀ ਆ ਉਹ ਠੀਕ ਨਹੀਂ ਇਹਦਾ ਪੰਥ ਨੂੰ ਰੋਸ ਰਹੇਗਾ ਕਿ ਜਥੇਦਾਰਾਂ ਨੇ ਸੁਖਬੀਰ ਸਿੰਘ ਬਾਦਲ ਤੋਂ ਗੁਨਾਹ ਤੇ ਸਾਰੇ ਮਨਵਾ ਲਏ ਇੱਕ ਇੱਕ ਕਰਕੇ ਔਰ ਉਹਨੇ ਗੁਨਾਹ ਮੰਨੇ ਪਰ ਸਜ਼ਾ ਦੇਣੀ ਸਹਿਦ ਭੁੱਲ ਗਏ ਵਿਸਰ ਗਏ ਜਾਂ ਕੀ ਸਾਜ਼ਬਾਜ ਹੋਇਆ ਇਹ ਗੁਰੂ ਜਾਣਦਾ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਲਈ ਸਿੱਧੇ ਤੌਰ ਤੇ ਜਥੇਦਾਰ ਵੀ ਜ਼ਿੰਮੇਵਾਰ ਆ ਜਿਨ੍ਹਾਂ ਨੇ ਸਜ਼ਾ ਦੇਣ ਵੇਲੇ ਟਲਿਆਈ ਵਰਤੀ ਤੇ ਪੰਥ ਵਿੱਚ ਰੋਸ ਸੀ ਪਾਈ ਨਰੈਣ ਸਿੰਘ ਚੌੜਾ ਕੋਈ ਆਮ ਵਿਅਕਤੀ ਨਹੀਂ ਹੈ ਕਿਸੇ ਆਮ ਵਿਅਕਤੀ ਦੇ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੋਵੇ ਤਾਂ ਕਿਹਾ ਜਾ ਸਕਦਾ ਮੈਂ ਵੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਜਿਹੜੀ ਚਾਕ ਚ ਬੰਦ ਹੋਣੀ ਚਾਹੀਦੀ ਹੈ ਉੱਥੇ ਕਈਆਂ ਨੇ ਉਹਦੀ ਸਿਕਿਉਰਿਟੀ ਦੇ ਉੱਤੇ ਸਵਾਲ ਖੜੇ ਕੀਤੇ ਸਨ ਤਾਂ ਮੈਂ ਕਿਹਾ ਸੀ ਕਿ ਹੋ ਸਕਦਾ ਕੋਈ ਐਵੇਂ ਉਹਦੇ ਗਲ ਚ ਛੇਤਰਾਂ ਦਾ ਹਾਰ ਪਾ ਜਾਵੇ ਉੱਥੇ ਜਾਂ ਇਸ ਤਰ੍ਹਾਂ ਦੀ ਗੱਲ ਕਿਉਂਕਿ ਪੰਥ ਚ ਰੋਸ ਬੜਾ ਉਹ ਆਕਾਲ ਤਖਤ ਦੇ ਹੁਕਮ ਤੇ ਸੇਵਾ ਭਗਤ ਰਿਹਾ ਇਸ ਕਰਕੇ ਉੱਥੇ ਇਸ ਤਰ੍ਹਾਂ ਦੀ ਕੋਈ ਵੀ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਘਟਨਾ ਨਹੀਂ ਹੋਣੀ ਚਾਹੀਦੀ ਪਰ ਮੈਂ ਸਮਝਦਾ ਨੇ ਇਹਦੇ ਲਈ ਜ਼ਥੇਦਾਰ ਵੀ ਸਿੱਧੇ ਤੌਰ ਤੇ ਜ਼ਿੰਮੇਵਾਰ ਆ ਕਿ ਜਿਨ੍ਹਾਂ ਨੇ ਉਹਨੂੰ ਸਜ਼ਾ ਨਹੀਂ ਲਾਈ ਪੋਲੀਟੀਕਲ ਸਜ਼ਾ ਸਿਆਸੀ ਸਜ਼ਾ ਧਾਰਮਿਕ ਸਜ਼ਾ ਲਾਏ ਧਾਰਮਿਕ ਗਲਤੀਆਂ ਦੀ ਧਾਰਮਿਕ ਸਜ਼ਾ ਪੋਲੀਟੀਕਲ ਗਲਤੀਆਂ ਦੀ ਪੋਲੀਟੀਕਲ ਸਜ਼ਾ ਬਾਕੀਆਂ ਨੂੰ ਪੋਲੀਟੀਕਲ ਸਜ਼ਾ ਲਾਈ ਗਈ ਨਾਲੇ ਜ਼ਥੇਦਾਰਾਂ ਨੇ ਉੱਥੇ ਦੋ ਤਰ੍ਹਾਂ ਦੇ ਫੈਸਲੇ ਲਏ ਧਾਰਮਿਕ ਸਜ਼ਾ ਲਾ ਕੇ ਧਾਰਮਿਕ ਫੈਸਲਾ ਜਦੋਂ ਉਹਨਾਂ ਨੇ ਕਿਹਾ ਕਿ ਬਾਗੀ ਤੇ ਦਾਗੀ ਇਕੱਠੇ ਹੋ ਕੇ ਅਕਾਲੀ ਦਲ ਨੂੰ ਜੰਦਾ ਕਰਨ ਸਾਰੇ ਵਖਰੇਵੇਂ ਭੁਲਾ ਕੇ ਤਾਂ ਉਦੋਂ ਉਹਨਾਂ ਨੇ ਪੋਲੀਟੀਕਲ ਸਿਆਸੀ ਸੰਦੇਸ਼ ਜਿਹੜਾ ਸੀ ਸਿਆਸੀ ਉਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸੀ ਭਾਵੇਂ ਕਿ ਜਥੇਦਾਰ ਉਦੋਂ ਵੀ ਬਾਕੀ ਪੰਥ ਨੂੰ ਭੁੱਲ ਗਏ ਕੇਵਲ ਬਾਗੀ ਤੇ ਦਾਗੀ ਜਥੇਦਾਰਾਂ ਨੂੰ ਜਿਹੜੇ ਸੀਗੇ ਉਹੀ ਦਿਖਾਈ ਦਿੱਤੇ ਤਾਂ ਹੀ ਜਦੋਂ ਤੋਂ ਅਸੀਂ ਕਹਿ ਰਹੇ ਕਿ ਜਥੇਦਾਰ ਨਿਰਪੱਖ ਭੂਮਿਕਾ ਨਹੀਂ ਨਿਭਾਰੇ ਤਾਂ ਹੀ ਪੰਥ ਵਿੱਚ ਰੋਸ ਆ ਇਸ ਫੈਸਲੇ ਤੇ ਵੀ ਉਹਨਾਂ ਦੀ ਨਰਪੱਖ ਭੂਮਿਕਾ ਨਹੀਂ ਆਈ ਤੇ ਮੈਂ ਬੜੇ ਆਦਰ ਸਨਮਾਨ ਸਹਿਤ ਉਹਨਾਂ ਨੂੰ ਅਪੀਲ ਕੀਤੀ ਸੀ ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜੇ ਜਥੇਦਾਰ ਸਹਿਬਾਨ ਇਹ ਫੈਸਲਾ ਨਰਮਾਈ ਦਾ ਨਾਂ ਲੈਂਦੇ ਉਹਨੂੰ ਪੋਲੀਟੀਕਲ ਤੌਰ ਤੇ ਸਜ਼ਾ ਦਿੰਦੇ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਉਹਨੇ ਸਤੀਫਾ ਖੁੱਦ ਦਿੱਤਾ ਉਹਨੂੰ ਕੇਵਲ ਪ੍ਰਵਾਨ ਕਰਨ ਦੀ ਗੱਲ ਕਹਿ ਕੇ ਛੱਡ ਦਿੰਦਾ ਉਹਦੇ ਤੇ 5 ਸਾਲ 10 ਸਾਲ ਦੀ ਧਾਰਮਿਕ ਅਹੁਦਿਆਂ ਤੇ ਸਿਆਸੀ ਅਹੁਦਿਆਂ ਤੇ ਪਾਬੰਦੀ ਲਾਉਂਦੇ ਤੇ ਹੋ ਸਕਦਾ ਪੰਥ ਵਿੱਚ ਰੋਸ ਨਾ ਹੁੰਦਾ ਬਾਈ ਨਰੈਣ ਸਿੰਘ ਜੋੜਾ ਇੱਕ ਪੰਥਦਰਦੀ ਸੇਖਾ ਉਹਨੇ ਪੰਥ ਦੇ ਸੰਘਰਸ਼ ਵਿੱਚ अनेका ਜੇਲਾਂ ਕੱਟੀਆਂ ਮੁਕਾਦਮੇ ਝੱਲੇ ਆ ਹੁਣ ਜਿਹੜਾ ਉਹਨੇ ਹਮਲਾ ਕੀਤਾ ਮੈਂ ਉਸ ਦੀ ਜਜ਼ਬਾਤ ਨੂੰ ਮੈਂ ਬੇਨਤੀ ਕਰੂੰ ਉਹਦੇ ਜਜ਼ਬਾਤ ਸੀ ਪਰ ਉਸਨੇ ਇੱਕ ਫੈਸਲਾ ਉੱਥੇ ਦਾ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਹਮਲਾ ਕਰਨ ਦਾ ਗਲਤ ਲਿਆ ਉਹਨੂੰ ਉੱਥੇ ਇਸ ਤਰ੍ਹਾਂ ਦੀ ਗੱਲ ਬਿਲਕੁਲ ਨਹੀਂ ਸੀ ਕਰਨੀ ਚਾਹੀਦੀ ਪਰ ਮੈਂ ਨਾਲ ਹੀ ਹੁਣ ਜਥੇਦਾਰਾਂ ਨੂੰ ਕਹੂੰਗਾ ਦੁਬਾਰਾ ਜਥੇਦਾਰਾਂ ਨੇ ਗਲਤੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਕਤਲ ਹੋਏ ਉਹਨੂੰ ਕੇਵਲ ਧਾਰਮਿਕ ਸਜ਼ਾ ਤੇ ਹੁਣ ਜਿਥੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਤੇ ਨਾਲ ਦੀ ਨਾਲ ਗਿਆਨੀ ਰੁਘਵੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਹਰਜਿੰਦਰ ਸਿੰਘ ਧਾਮੀ ਸਭ ਨੇ ਕਹਿਤਾ ਕਿ ਪੰਜਾਬ ਸਰਕਾਰ ਜਿਹੜੀ ਆ ਤੁਰੰਤ ਕਾਰਵਾਈ ਕਰੇ ਸਖਤ ਕਾਰਵਾਈ ਕਰੇ ਭਾਈ ਨਰੈਣ ਸਿੰਘ ਚੌੜਾ ਤੇ ਹੁਣ ਸਰਕਾਰ ਦੀ ਗੱਲ ਕਿਉਂ ਕਰ ਰਹੇ ਆ ਤੁਹਾਨੂੰ ਅਕਾਲ ਤਖਤ ਦੇ ਤਲਬ ਕਰਨਾ ਚਾਹੀਦਾ ਸੀ ਭਾਈ ਨਰੈਣ ਸਿੰਘ ਚੌੜਾ ਨੂੰ ਉਹਨੂੰ ਧਾਰਮਿਕ ਸਜ਼ਾ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਵਰਸਾ ਪਾ ਕੇ ਬੈਠਾ ਫੜ ਕੇ ਬੈਠਾ ਸੀ ਦੂਜੇ ਪਾਸੇ ਗੇੜਦੇ ਉਹਨੂੰ ਬਿਠਾ ਦਿੰਦੇ ਧਾਰਮਿਕ ਸਜ਼ਾ ਹੁੰਦੀ ਹੁਣ ਤੁਸੀਂ ਸਰਕਾਰ ਨੂੰ ਕਿਉਂ ਆਦੇਸ਼ ਜਾਰੀ ਕਰ ਰਹੇ ਆ ਸੁਖਬੀਰ ਸਿੰਘ ਬਾਦਲਵਾਰੀ ਤਾਂ ਉਸ ਹੀ ਸਰਕਾਰ ਨੂੰ ਆਦੇਸ਼ ਜਾਰੀ ਨਹੀਂ ਕੀਤਾ ਜਥੇਦਾਰ ਸਹਿਬਾਨੋ ਕਿ ਸੁਖਬੀਰ ਸਿੰਘ ਬਾਦਲ ਤੇ ਹੁਕਮਾਂ ਤੇ ਬਰਗਾੜੀ ਕਾਂਡ ਦੇ ਦੋਸ਼ੀ ਬਰੀ ਜਿਹੜੇ ਬਚੇ ਆ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਬਹਿਬਲ ਗੋਲੀ ਕਾਂਡ ਹੋਇਆ ਦੋ ਸਿੰਘ ਸ਼ਹੀਦ ਹੋਏ ਆ ਜਸਪਾਲ ਸਿੰਘ ਚੌੜ ਸਿੱਧਵਾ ਸ਼ਹੀਦ ਹੋਇਆ ਦਰਸ਼ਨ ਸਿੰਘ ਲੋਹਾਰਾ ਸ਼ਹੀਦ ਹੋਇਆ ਕਮਲਜੀਤ ਸਿੰਘ ਸੁਨਾਮ ਸ਼ਹੀਦ ਹੋਇਆ ਹੋਰ ਬਹੁਤ ਸਾਰੇ ਜਿਹੜੇ ਕਤਲ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਹੋਏ ਉਦੋਂ ਤਾਂ ਤੁਸੀਂ ਪੰਜਾਬ ਸਰਕਾਰ ਪੰਜਾਬ ਪੁਲਿਸ ਨੂੰ ਕਿਹਾ ਨਹੀਂ ਕਿ ਇਹਦੇ ਤੇ ਕਾਨੂੰਨੀ ਕਾਰਵਾਈ ਕਰੋ ਉਦੋਂ ਤੇ ਸਜ਼ਾ ਧਾਰਮਿਕ ਲਈ ਆ ਹੁਣ ਨਰੈਣ ਸਿੰਘ ਚੋੜੇਵਾਰੀ ਤੁਸੀਂ ਕਾਨੂੰਨੀ ਸਜ਼ਾ ਤੁਸੀਂ ਕਿਉਂ ਹੋਰ ਕੋਈ 100 ਵਾਰ ਜਾਵੇ ਪਰ ਜ਼ਥੇਦਾਰੋ ਇਹ ਦੋਹਰਾ ਮਾਪਦੰਡ ਭਾਈ ਨਰੈਣ ਸਿੰਘ ਚੋੜੇ ਨੂੰ ਵੀ ਸਜ਼ਾ ਦੇ ਦਿੰਦੇ ਕਿ ਵਰਸ਼ਾ ਫੜ ਕੇ ਗਲਚ ਤਖਤੀ ਪਾ ਕੇ ਬਹਿ ਜਾ ਗੁਰੂ ਰਾਮ ਦੱਸਦੇ ਦਰ ਤੇ ਤੂੰ ਗਲਤੀ ਕੀਤੀ ਹੈ ਇਹ ਤੁਹਾਡਾ ਜਿਹੜਾ ਦੋਹਰਾ ਫੈਸਲਾ ਫਿਰ ਪੰਥ ਨੂੰ ਖਟ ਕਰਿਆ ਇਹ ਦੋਗਲਾ ਫੈਸਲਾ ਵਾ ਜਥੇਦਾਰ ਸਾਹਿਬਾਨੋ ਤੁਹਾਨੂੰ ਇਹ ਮੇਰੀ ਨਿਮਰਤਾ ਸਹਿਤ ਬੇਨਤੀ ਆ ਤੁਹਾਨੂੰ ਇਹ ਸੋਚਣਾ ਪਊਗਾ ਅੱਜ ਬਿਕਰਮ ਸਿੰਘ ਮਜੀਠੀਆ ਬੋਲ ਰਿਹਾ ਜੇ ਇੱਥੇ ਪੰਜਾਬ ਪੁਲਿਸ ਫੇਲ ਹੋਈ ਆ ਇੱਥੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੋ ਅਸਲੀ ਅੰਮ੍ਰਿਤਸਰ ਸਾਹਿਬ ਦੀ ਡਿਊਟੀ ਦੇ ਰਿਹਾ ਉਹ ਫੇਲ ਹੋਇਆ ਉਹਦੇ ਤੇ ਇਲਜ਼ਾਮ ਉਹਦੀ ਜਾਂਚ ਕਰੋ ਮੈਂ ਕਹਿਣਾ ਚਾਹੁੰਦਾ ਸਿਆਸਤ ਨਾ ਕਰੋ ਪਹਿਲਾਂ ਵੀ ਤੁਹਾਨੂੰ ਸਿਆਸਤ ਨੇ ਮਾਰਿਆ ਮਜੀਠੀਆ ਸਾਹਿਬ ਸਿਆਸਤ ਨੇ ਆਪੇ ਬਣੇ ਮਾਝੇ ਦੇ ਜਰਨੈਲ ਤੁਹਾਨੂੰ ਸਿਆਸਤਾਂ ਨੇ ਮਾਰਿਆ ਅੱਜ ਵੀ ਤੁਸੀਂ ਇਹ ਸਿਆਸਤ ਕਰ ਤੁਸੀਂ ਇਲਜ਼ਾਮ ਲਾ ਰਹੇ ਹੋ ਗੁਰਪ੍ਰੀਤ ਸਿੰਘ ਭੁੱਲਰ ਤੇ ਮੈਂ ਕਹਿਣਾ ਚਾਹੁੰਦਾ ਇਹ ਤਾਂ ਤੁਹਾਡੀ ਸਾਜ਼ਿਸ਼ ਵੀ ਹੋ ਸਕਦੀ ਆ ਜੇ ਸਾਜ਼ਿਸ਼ ਦੀ ਗੱਲ ਕਰਦੇ ਹੋ ਇਹ ਬਲਵਿੰਦਰ ਸਿੰਘ ਭੁੰਦਰ ਦੀ ਵੀ ਸਾਜ਼ਿਸ਼ ਹੋ ਸਕਦੀ ਆ ਕਿ ਸੁਖਬੀਰ ਸਿੰਘ ਬਾਦਲ ਦਾ ਭੋਗ ਪੈ ਜੇ ਤੇ ਮੈਂ ਪੱਕਾ ਪ੍ਰਧਾਨ ਬਣ ਜਾ ਬਕਰਨ ਸਿੰਘ ਮਜੀਠੀਆ ਦੀ ਵੀ ਹੋ ਸਕਦੀ ਆ ਤੁਹਾਡੀ ਵੀ ਇਹ ਸਾਜ਼ਿਸ਼ ਹੋ ਸਕਦੀ ਆ ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋ ਜੇ ਤੇ ਮੈਂ ਪ੍ਰਧਾਨ ਬਣ ਜਾ ਸ਼੍ਰੋਮਣੀ ਅਕਾਲੀ ਦਲ ਦਾ ਇਹ ਤਾਂ ਤੁਹਾਡੀ ਵੀ ਸਾਜ਼ਿਸ਼ ਹੋ ਸਕਦੀ ਆ ਤੁਸੀਂ ਇੱਕ ਹੋਨੈਸਟ ਆਫੀਸਰ ਤੇ ਜਿਹੜਾ ਤੁਹਾਡੇ ਵੇਲੇ ਵੀ ਵੱਡੀਆਂ ਡਿਊਟੀਆਂ ਦਿੰਦਾ ਰਿਹਾ ਗੁਰਪ੍ਰੀਤ ਸਿੰਘ ਭੁੱਲਰ ਜਿਹੜਾ ਦੂਜੀ ਵਾਰੀ ਗੁਰੂ ਰਾਮਦਾਸ ਦੇ ਸ਼ਹਿਰ ਸ੍ਰੀ ਅਮਰਤਸਰ ਸਾਹਿਬ ਸਿਫਤੀ ਦੇ ਘਰ ਚ ਦੂਜੀ ਵਾਰ ਪੁਲਿਸ ਕਮਿਸ਼ਨਰ ਲੱਗਿਆ ਵੱਡੇ ਅਹੁਦਿਆਂ ਤੇ ਸੇਵਾ ਕੀਤੀ ਆ ਐਡਾ ਵੱਡਾ ਉਹਦੀ ਡਿਊਟੀ ਦਾ ਰਿਕਾਰਡ ਆ ਤੁਹਾਡੀ ਜਾਤੀ ਰੰਜਿਸ਼ ਆ ਕੋਈ ਉਹਦੇ ਨਾਲ ਅੱਜ ਤੁਸੀਂ ਉਹਨੂੰ ਕਟਹਿਰੇ 'ਚ ਖੜਾ ਕਰ ਰਹੇ ਹੋ ਪੰਜਾਬ ਦਾ ਡੀਜੀਪੀ ਗੌਰਵ ਜਾਦਵ ਇੱਕ ਹਨੋਸ਼ਟ ਆਫੀਸਰ ਆ ਠੀਕ ਆ ਕਈ ਸਰਕਾਰੀ ਫੈਸਲੇ ਲੈਣੇ ਪੈਂਦੇ ਪਰ ਉਹਨਾਂ ਦੀ ਸੁਰੱਖਿਆ ਜੇ ਸੁਰੱਖਿਆ ਦਸਤਾ ਨਾ ਹੁੰਦਾ ਤਾਂ ਕਿਵੇਂ ਬੱਜਦਾ ਸੁਖਵੀਰ ਸਿੰਘ ਬਾਦਲ ਵਿਕਰਮ ਸਿੰਘ ਜੀਠੀਆ ਕਹਿ ਰਿਹਾ ਕਿ ਜਿਹੜਾ ਸਿਪਾਹੀ ਜਿੰਨੇ ਨਾਰੈਣ ਸਿੰਘ ਚੌੜਾ ਨੂੰ ਖੜਿਆ ਇਹ ਬੀਬੀ ਹਰਸਿਮਰਤ ਕੌਰ ਬਾਦਲ ਦੀ ਸਿਕਿਉਰਟੀ ਚਾ ਵਿਕਰਮ ਮਜੀਠੀਆ ਜਵਾਬ ਦੇਊਗਾ ਕਿ ਜਿਹੜਾ ਬੀਬੀ ਹਰਸਿਮਰਤ ਕੌਰ ਦੀ ਸਿਕਿਉਰਟੀ ਚਾ ਉਹ ਸੁਖਵੀਰ ਸਿੰਘ ਬਾਦਲ ਨਾਲ ਕਿਵੇਂ ਖੜਾ ਸੀਗਾ ਸਿਕਿਉਰਟੀ ਉਹ ਹਰਸਿਮਰਤ ਕੌਰ ਬਾਦਲ ਦੀ ਤੇ ਖੜਾ ਸੀ ਕੀ ਪੁਲਿਸ ਦੱਸ ਸਕਦੀ ਹੈ ਕਿ ਇੱਕ ਬੰਦੇ ਦੀ ਸਿਕਿਉਰਿਟੀ 'ਚ ਖੜਾ ਪੁਲਿਸ ਅਫਸਰ ਦੂਜੇ ਦੀ ਸਿਕਿਉਰਿਟੀ ਕਰ ਸਕਦਾ ਜਾਂ ਇੱਕ ਨਾਲ ਲੱਗੀ ਹੋਈ ਡਿਊਟੀ ਦੂਜੇ ਨਾਲ ਨਿਭਾ ਸਕਦਾ ਤੁਸੀਂ ਅੱਜ ਵੀ ਆਪਣੀਆਂ ਗੁੰਡਾਗਰਦੀਆਂ ਕਰ ਰਹੇ ਆ ਕਿ ਮੁਲਾਜ਼ਮਾਂ ਨੂੰ ਆਪਣੇ ਤਰ੍ਹਾਂ ਵਰਤ ਰਹੇ ਆ ਜਿਹੜਾ ਮੁਲਾਜ਼ਮ ਤੁਹਾਡੇ ਕਹੇ ਤੇ ਗੋਲੀਆਂ ਚਲਾਵੇ ਉਹ ਸਹੀ ਆ ਡੀਜੀਪੀ ਸੁਮੇਸ਼ ਸੈਣੀ ਨੂੰ ਤੁਸੀਂ ਲਾ ਦਿਓ ਉਹ ਸਹੀ ਆ ਜਿਹੜਾ ਸਿੱਖ ਨੌਜਵਾਨਾਂ ਦਾ ਕਾਤਲ ਆ ਤੇ ਗੁਰਪ੍ਰੀਤ ਸਿੰਘ ਭੁੱਲਰ ਵਰਗਾ ਹੋ ਨੈਸਟ ਅਫਸਰ ਜਿਹੜਾ ਉਹ ਤੁਹਾਡੇ ਲਈ ਦੋਸ਼ੀ ਹੋ ਗਿਆ ਪੰਜਾਬ ਦਾ ਡੀਜੀਪੀ ਗੌਰਵ ਜਾਦਵ ਤੁਹਾਡੇ ਲਈ ਦੋਸ਼ੀ ਹੋ ਗਿਆ ਅੱਜ ਤੁਸੀਂ ਰੰਜਿਸ਼ ਕੱਢ ਰਹੇ ਹੋ ਉਹਨਾਂ ਦੇ ਨਾਲ ਜਾਤੀ ਰੰਜਿਸ਼ सीबीआई ਦੀ ਜਾਂਚ ਫਲਾਣੀ ਜਾਂਚ ਅੱਜ ਤੁਹਾਨੂੰ ਜਾਂਚਾਂ ਚੇਤੇ ਆ ਗਈਆਂ ਬਰਗਾੜੀ ਬੇਦਬੀ ਕਾਂਡ ਵੇਲੇ ਜਾਂਚਾਂ ਚੇਤੇ ਨਾ ਆਈਆਂ ਸਿੱਖ ਨੌਜਵਾਨਾਂ ਦੇ ਕਤਲਾਂ ਵੇਲੇ ਜਾਂਚਾਂ ਨਾ ਚੇਤੇ ਆਈਆਂ ਹੁਣ ਆਈਆਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਕਲ ਨੂੰ ਹੱਥ ਮਾਰੋ ਅਜੇ ਵੀ ਰਾਜਨੀਤੀ ਤੋਂ ਪਰੇ ਹੋ ਜਾਓ ਗੁਰੂ ਦਾ ਡਰ ਭੈ ਜਿਹੜੇ ਗੁਰੂ ਦੇ ਦਰ ਤੇ ਤੁਹਾਨੂੰ ਸੇਵਾ ਲੱਗੀ ਉਹਨੂੰ ਨਿਭਾਓ ਉਹਦਾ ਡਰ ਭੈ ਰੱਖੋ ਮੇਰਾ ਤਾਂ ਸਿੱਧੇ ਤੌਰ ਤੇ ਜਥੇਦਾਰਾਂ ਦੇ ਉੱਤੇ ਆ ਕਿ ਜਥੇਦਾਰ ਇਸ ਹਮਲੇ ਦਾ ਕਾਰਨ ਨੇ ਜੇ ਜਥੇਦਾਰਾਂ ਸਖਤ ਸਜ਼ਾ ਦਿੱਤੀ ਹੁੰਦੀ ਹੈ ਹਮਲਾ ਨਾ ਹੁੰਦਾ ਵਿਕਰਮ ਸਿੰਘ ਮਜੀਠੀਆ ਬਲਵਿੰਦਰ ਸਿੰਘ ਭੁੰਧੜ ਵੀ ਇਹਦੇ ਪਿੱਛੇ ਹੋ ਸਕਦਾ ਕਿ ਪ੍ਰਧਾਨਗੀ ਲੈਣ ਵਾਸਤੇ ਉਹਨਾਂ ਨੇ ਸੁਖਵੀਰ ਸਿੰਘ ਬਾਦਲ ਨੂੰ ਪਾਸੇ ਕੀਤਾ ਹੋਵੇ ਕਿ ਇਹਨੂੰ ਪਾਸੇ ਕਰਕੇ ਤੇ ਅਸੀਂ ਜਿਹੜਾ ਹੈਗਾ ਉਹ ਪ੍ਰਧਾਨਗੀ ਤੇ ਬੈਠ ਜਾਈਏ ਮੈਂ ਸਿੱਧੇ ਤੌਰ ਤੇ ਕਹਿਣਾ ਚਾਹੁੰਨਾ ਔਰ ਮੈਂ ਇਹਨਾਂ ਨੂੰ ਕਾਲੀਆਂ ਨੂੰ ਕਹਿਣਾ ਚਾਹੁੰਨਾ ਕਿ ਤੁਸੀਂ ਇਸ ਗੱਲ ਤੋਂ ਬਾਝਾਓ ਤੇ ਜਥੇਦਾਰ ਸਹਿਬਾਨ ਨੂੰ ਅਜੇ ਵੀ ਪੰਥ ਦੇ ਹੱਕ ਵਿੱਚ ਬਿਨਾ ਪੱਖਪਾਤ ਤੋਂ ਫੈਸਲਾ ਲਵੋ ਇਤਿਹਾਸ ਬਣ ਰਿਹਾ ਲਿਖਿਆ ਜਾ ਰਿਹਾ ਇਹ ਗੱਲ ਵੀ ਲਿਖੀ ਜਾਣੀ ਆ ਤੇ ਮੇਰੀ ਨਿਮਰਤਾ ਸਹਿਤ ਅਪੀਲ ਹੈ ਤੁਹਾਨੂੰ ਕਿ ਜੇ ਤੁਸੀਂ ਸਜ਼ਾ ਦਿੱਤੀ ਹੁੰਦੀ ਤੇ ਆ ਗੱਲ ਨਹੀਂ ਸੀ ਜਦੋਂ ਮੈਂ ਵਿਰੋਧ ਕੀਤਾ ਸੀ ਇਸ ਗੱਲ ਦਾ ਸਾਰਥਕ ਸ਼ਬਦਾਂ ਦੇ ਅੰਦਰ ਤੇ ਕਈਆਂ ਨੇ ਕਿਹਾ ਸੀ ਫੈਸਲੇ ਤੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ ਇਹ ਰਿਜ਼ਲਟ ਦੇਖ ਲਿਆ ਇਹ ਰਿਜ਼ਲਟ ਤਾਂ ਹੀ ਹੋਇਆ ਜੇ ਤੁਸੀਂ ਸਜ਼ਾ ਨਹੀਂ ਦਿੱਤੀ ਜੇ ਤੁਸੀਂ ਸਜ਼ਾ ਦਿੱਤੀ ਹੁੰਦੀ ਤਾਂ ਹੋ ਸਕਦਾ ਭਾਈ ਨਰੈਣ ਸਿੰਘ ਚੌੜਾ ਜਿਹੜਾ ਸੀ ਇਹ ਹਮਲਾ ਨਾ ਕਰਦਾ ਸਾਰੀਆਂ ਸੰਗਤਾਂ ਇਸ ਪਾਸੇ ਜ਼ਰੂਰ ਧਿਆਨ ਦੇਣ ਜ਼ਥੇਦਾਰ ਸਹਿਬਾਨਾਂ ਨੂੰ ਜ਼ਰੂਰ ਅਪੀਲ ਆ ਕਿ ਅਜੇ ਵੀ ਸੁਖਵੀਰ ਸਿੰਘ ਬਾਦਲ ਨੂੰ ਜਿਹੜੀ ਪੋਲੀਟੀਕਲ ਸਜ਼ਾ ਉਹਦਾ ਤੁਸੀਂ ਨੁਕਸਾਨ ਕਰ ਰਹੇ ਹੋ ਤੁਸੀਂ ਉਹਦਾ ਫਾਇਦਾ ਨਹੀਂ ਭਲਾ ਨਹੀਂ ਕਰ ਰਹੇ ਉਹਨੂੰ ਤੁਸੀਂ ਸਿੱਖ ਰੋਹ ਦਾ ਸ਼ਿਕਾਰ ਹੋਰ ਬਣਾ ਰਹੇ ਹੋ ਕਿ ਦੇਖੋ ਜੀ ਇਹਨਾਂ ਨੇ ਤਖਤਾਂ ਦੇ ਜ਼ਥੇਦਾਰਾਂ ਤੋਂ ਵੀ ਫੈਸਲਾ ਜਿਹੜਾ ਢਿੱਲਾ ਲੈ ਲਿਆ ਇਹ ਸੰਗਤਾਂ ਦੇ ਵਿੱਚ ਜਿਹੜੀ ਹੈ ਇੱਕ ਲਹਿਰ ਚੱਲੀ ਹੋਈ ਇਸ ਗੱਲ ਦੀ ਇਹ ਚਰਚਾ ਚੱਲੀ ਹੋਈ ਆ ਸੋ ਇਸ ਗੱਲ ਤੇ ਮੈਂ ਕਹਿਣਾ ਚਾਹੁੰਦਾ ਜਥੇਦਾਰ ਸਾਹਿਬ ਜੀ ਅਜੇ ਵੀ ਵੇਲਾ ਆ ਅਜੇ ਵੀ ਇਸ ਵੇਲੇ ਨੂੰ ਸੰਭਾਲੋ ਧਾਰਮਿਕ ਦੇ ਨਾਲ ਪੋਲੀਟੀਕਲ ਸਜ਼ਾ ਲਾਵੋ ਦੂਸਰਾ ਵਿਕਰਮ ਸਿੰਘ ਮਜੀਠੀਆ ਇਹੋ ਜੀ ਖੋਸ਼ੀ ਰਾਜਨੀਤੀ ਤੋਂ ਪਿਛੇ ਹਟਣਾ ਚਾਹੀਦਾ ਜੇ ਉੱਥੇ ਪੁਲਿਸ ਦੇ ਜਾਗ ਚਬੰਦ ਨਾ ਹੁੰਦੇ ਤਾਂ ਘਟਨਾ ਕੁਝ ਹੋਰ ਹੋਣੀ ਸੀ ਐਵੇਂ ਹੌਨੈਸਟ ਪੁਲਿਸ ਅਫਸਰਾਂ ਨੂੰ ਜਿਹੜੇ ਡੈਡੀਕੇਟਿਡ ਆ ਜਿਹੜੇ ਐਸੀ ਕ੍ਰੈਡੀਬਿਲਟੀ ਦੇ ਮਾਲਕ ਆ ਕਿ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਸੇਵਾਵਾਂ ਕਰ ਰਹੇ ਇਹੋ ਜਿਹੇ ਪੁਲਿਸ ਅਫਸਰਾਂ ਦੇ ਉੱਤੇ ਮੈਨੂੰ ਕੋਈ ਨਿੱਜੀ ਉਹਨਾਂ ਨਾਲ ਕੋਈ ਹਮਦਰਦੀ ਨਹੀਂ ਪਰ ਮੈਂ ਜੋ ਘਟਨਾ ਕਰ ਉਹ ਵੇਖ ਰਿਹਾ ਕਿ ਤੁਸੀਂ ਰਾਜਨੀਤੀ ਕਰਕੇ ਤੁਸੀਂ ਆਪਣਾ ਦਬਾਅ ਪੁਲਿਸ ਤੇ ਬਣਾਉਣਾ ਚਾਹੁੰਦੇ ਆ ਤਾਂ ਕਿ ਬਾਕੀ ਪੁਲਿਸ ਅਫਸਰ ਤੁਹਾਡੇ ਤੋਂ ਡਰਦੇ ਰਹਿਣ ਜਿਵੇਂ ਤੁਸੀਂ ਆਪਣੇ ਰਾਜ ਭਾਗ ਦੇ ਦੌਰਾਨ ਗੁੰਡਾਗਰਦੀਆਂ ਕੀਤੀਆਂ ਤੇ ਪੁਲਿਸ ਨੂੰ ਜਿਸ ਤਰ੍ਹਾਂ ਚੌਕੀਦਾਰਾਂ ਨੌਕਰਾਂ ਵਾਂਗੂ ਵਰਤਿਆ ਤੁਸੀਂ ਅੱਜ ਵੀ ਜਿਹੜਾ ਉਸੇ ਤਰ੍ਹਾਂ ਵਰਤਣਾ ਚਾਹੁੰਦੇ ਏਸ ਗੱਲ ਤੋਂ ਗਰੇਜ ਕਰੋ ਪੁੱਲਾ ਚੁੱਕਾਂ ਦੀ ਖਿਮਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ